ਓ ਮੀਤ ਓਏ, ਓ ਮੀਤ,
ਹਾਂਜੀ।
ਆ ਪਾਣੀ ਦਾ ਗਲਾਸ ਲਿਆ ਯਾਰ, ਬਹੁਤ ਬੁਰਾ ਹਾਲ ਹੋਇਆ ਪਿਆ ਤਾਂ ਗਰਮੀ ਨਾਲ। ਲੈ, ਤੂੰ ਕਾਹਦੀ ਦੁਖੀ ਹੋ ਰਹੀ ਐ?
ਦੁਖੀ ਨਹੀਂ ਹੋਣਾ ਨਾ, ਤੁਹਾਨੂੰ ਪਤਾ ਨਹੀਂ ਸੀ ਵੀ ਤੁਸੀਂ ਮੈਨੂੰ ਬਾਜ਼ਾਰ ਲੈ ਕੇ ਜਾਣਾ ਹੈ? ਮੈਂ ਕਿੰਨਾ ਕਿਹਾ ਸੀ ਵੀ ਮੈਨੂੰ ਸੂਟ ਦਵਾ ਲਿਆਇਓ, ਕਮਾਲ ਹੋ ਗਈ ਤੁਹਾਡੀ।
ਓ ਯਾਰ, ਉਹ ਖੇਤ ਦੇ ਕੰਮ ਵੀ ਜ਼ਰੂਰੀ ਨੇ, ਖੇਤ ਬਿਨਾਂ ਕੀ ਵੱਟੀ ਦਾ? ਜੇ ਖੇਤ ਜਾਵਾਂ ਫਸਲ ਬਾੜੀ ਉਹ ਫੇਰ ਹੀ ਸੂਟ ਆਉਣਗੇ।
ਆਹੋ, ਮੇਰੀ ਤਾਂ ਮੇਰੀ ਸਹੇਲੀਆਂ ਦੇ ਵਿੱਚ ਨੱਕ ਵੱਢੀ ਜਾਊਗੀ ਨਾ। ਸਾਡੀ ਪਰਸੋਂ ਕਿੱਟੀ ਪਾਰਟੀ ਹੈ, ਮੈਂ ਕੀ ਪਾ ਕੇ ਜਾਊਂਗੀ ਉੱਥੇ? ਨਵਾਂ ਸੂਟ ਜੇ ਲਿਆਂਦਾ ਨਹੀਂ ਤਾਂ ਸਵਾਉਂਗੀ ਕਿਹੜੇ ਵੇਲੇ?
ਤੁਹਾਡੇ ਦਾ ਸਿਆਪੇ ਨੇ, ਕਦੇ ਕਿੱਟੀਆਂ, ਕਦੇ ਬਰਥਡੇ, ਕਦੇ ਕਿਸੇ ਸਹੇਲੀ ਦਾ ਬਰਥਡੇ, ਕੀ ਬੰਦਾ ਕਰੀ ਜਾਵੇ? ਜੇ ਖੇਤ ਤੋਂ ਫਸਲ ਬਾੜੀ ਆਊ, ਫਿਰ ਆੜ੍ਹਤੀ ਜਾਓ ਬਣ, ਫੇਰ ਪੈਸੇ ਫੜ ਕੇ ਲੈ ਕੇ ਆਊਂਗਾ, ਫੇਰ ਹੀ ਆਉਣਗੇ ਸੂਟ। ਸਾਰਾ ਦਿਨ ਪਿੱਟ ਸਿਆਪੇ ਨੇ, ਜਿੰਨਾ ਕੁ ਮਰਜ਼ੀ ਕਰ ਲੇ ਬੰਦਾ, ਤੁਹਾਡੇ ਨਹੀਂ ਨਖਰੇ ਸਾਲੇ ਸੂਟਾਂ ਦੇ ਸਾਰਾ ਦਿਨ।
ਹਾਂ, ਆਪੇ ਨਹੀਂ ਆਉਂਦੇ ਨਖਰੇ ਸੂਤ ਨਾ। ਵਿਆਹ ਵੇਲੇ ਕਿੰਨਾ ਕੁਛ ਕਿਹਾ ਸੀ, ਮੈਂ ਤਾਂ ਤੈਨੂੰ ਕਦੇ ਰੋਣ ਨਹੀਂ ਦਿੰਦਾ, ਮੈਂ ਤੇਰੀ ਹਰੇਕ ਰੀਝ ਪੂਰੀ ਕਰੂੰਗਾ, ਮੈਂ ਤੈਨੂੰ ਹਰੇਕ ਚੀਜ਼ ਲਿਆ ਕੇ ਦੂੰ, ਤੈਨੂੰ ਚਿੜੀਆਂ ਦਾ ਦੁੱਧ ਵੀ ਲਿਆ ਦੂੰ, ਸਵਾਹ ਲਿਆ ਦੂੰ ਚਿੜੀਆਂ ਦਾ ਦੁੱਧ ਸੱਤ ਚੁੱਲ੍ਹਿਆਂ ਦੀ। ਇੱਕ ਰਾਣੀ ਹਾਰ ਕਿਹਾ ਸੀ ਬਣਵਾਉਣ ਨੂੰ, ਚਾਰ ਸਾਲ ਹੋ ਗਏ, ਉਹ ਤਾਂ ਬਣਵਾ ਕੇ ਨਹੀਂ ਦਿੱਤਾ ਗਿਆ। ਹੂੰ।
ਮੈਨੂੰ ਕੀ ਪਤਾ ਸੀ ਇਹ ਡੂਮਣਾ ਪੱਲੇ ਪਊਗਾ, ਜਿਹੜਾ ਸਾਰਾ ਚੌਵੀ ਘੰਟੇ ਟਰ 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 ਕਰੀ, ਕਦੇ ਰਾਣੀ ਹਾਰ, ਕਦੇ ਸਕੂਟਰੀਆਂ, ਕਦੇ ਮੋਟਰਸਾਈਕਲ, ਕਦੇ ਗੱਡੀਆਂ, ਕਦੇ ਸੂਟ, ਕਦੇ ਚੱਪਲਾਂ, ਕਦੇ ਬੂਟ। ਪਤਾ ਕਿੰਨੇ ਕੰਮ ਕਰਨੇ ਪੈਂਦੇ ਨੇ, ਸਾਰਾ ਕੁਝ ਦੇਖਣਾ ਪੈਣਾ। ਤੇ ਛੋਟੇ ਭਰਾ ਦਾ ਵਿਆਹ ਸਿਰ ਤੇ ਖੜਿਆ ਹੈ, ਨਾਲੇ ਤੈਨੂੰ ਪਤਾ ਵੀ ਤੇਰਾ ਹਲੇ ਦਿਓਰ ਕੁਮਾਰਾ, ਉਹਦਾ ਵੀ ਵਿਆਹ ਕਰਨਾ ਹੈ, ਕਿੱਥੋਂ ਕਰਾਂ?
ਨਾ ਅੱਗ ਲੱਗੇ ਵਿਆਹ ਨੂੰ। ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ ਨਾ, ਮੈਨੂੰ ਡੂਮਣਾ ਵੇ ਡੂਮਣਾ ਪਰਖ ਦਿਓ। ਉਦੋਂ ਦੀਂਦਾ ਨਹੀਂ ਸੀ ਵਿਆਹ ਕਰਾਉਣ ਵੇਲੇ? ਪਹਿਲਾਂ ਉਦੋਂ ਦੇਖ ਲੈਂਦੇ ਵੀ ਭਾਈ ਮੈਥੋਂ ਤਾਂ ਕੁੜੀ ਦੀ ਕੋਈ ਇੱਛਾ ਪੂਰੀ ਕਰੀ ਨਹੀਂ ਜਾਣੀ, ਕੋਈ ਚੀਜ਼ ਲਿਆ ਕੇ ਨਹੀਂ ਦਿੰਦਾ ਮੈਂ ਤਾਂ ਇਹਨੂੰ ਹੈ। ਤੇ ਉਦੋਂ ਤਾਂ ਇੰਨਾ ਕੁਛ ਕਹਿੰਦੇ ਸੀ, ਫੜਾ ਮਾਰਦੇ ਸੀ ਵੱਡੀਆਂ ਵੱਡੀਆਂ, ਤੇ ਹੁਣ ਤੈਨੂੰ ਮੈਂ ਡੂਮਣਾ ਦੇਣੀ ਆ, ਬਾਹਲਾ ਸਿਆਣਾ।
ਅਬ ਜਾਣ ਦਾ ਤੈਨੂੰ ਮੱਡਿਓ, ਮੈਂ ਬਥੇਰਾ ਕਿਹਾ ਸੀ ਉਹਨੂੰ ਗੁਰਤੇਜ ਨੂੰ ਬਈ ਭਾਈ ਮੈਨੂੰ ਦੇਖ ਕੇ ਕੋਈ ਵਧੀਆ ਕੁੜੀ ਹੋਵੇ, ਕਹਿੰਦਾ ਜੀ ਪੂਰੀ ਗਰੰਟੀ ਆ, ਪੂਰੀ ਵਧੀਆ ਕੁੜੀ ਆ। ਮੈਨੂੰ ਕੀ ਪਤਾ ਸੀ ਇਹ ਸਾਰਾ ਦਿਨ ਚਬਰ ਚਬਰ ਸੱਪ ਜਿਹਾ ਡੰਗ ਮਾਰਨ ਨੂੰ ਪੈਂਦੀ ਐ। ਕਦੇ ਤੂੰ ਪਿਆਰ ਨਾਲ ਬੋਲੀ ਐ? ਕਦੇ ਤੇਰੇ ਚਿਹਰੇ ਤੇ ਮੈਂ ਮੁਸਕਾਨ ਦੇਖੀ? ਜਦੋਂ ਕਿਤੋਂ ਆਵਾਂ, ਖੇਤੋਂ ਆਵਾਂ, ਘਰੋਂ ਆਵਾਂ, ਹਾਏ ਸੂਟ, ਹਾਏ ਸੂਟ, ਹਾਏ ਪਾਰਟੀ, ਹਾਏ ਪਾਰਟੀ।
ਹਾਏ ਮੈਂ ਮਰ ਜਾ, ਹਾਏ ਮੈਂ ਮਰ ਜਾ।
ਕੀ ਕਰਾਂ ਸਿਆਪਾ ਮੈਂ?
ਨਾ ਤੁਹਾਡਾ ਜਿਹੜਾ ਪਾਲਣ ਫੂਕਣ ਕਰਦੀ ਆ ਸਾਰਾ ਦਿਨ, ਤੁਹਾਨੂੰ ਰੋਟੀ ਟੁੱਕ, ਕਦੇ ਇਹਨਾਂ ਨੂੰ ਚਾਹੇ ਸਿਓ ਕਰ ਦੋ, ਮੈਥੋਂ ਨਹੀਂ ਹੁੰਦਾ। ਆਦਾ ਆਪੇ ਕਰ ਲਿਆ ਕਰ ਕਜੀਆ, ਨਾਲੇ ਤੁਹਾਡਾ ਕਜੀਆ ਕਰੋ, ਨਾਲੇ ਹਜੇ ਕਹਾਓ ਸੌ ਕੁਛ ਵੱਡਾ ਆ।
ਇਹ ਇਹ ਸਾਰੀਆਂ ਸਾਰੀਆਂ ਔਰਤਾਂ ਹੀ ਕਰਦੀਆਂ, ਕੱਲੀ ਤੂੰ ਨਹੀਂ ਕਰਦੀ। ਜਿੱਦਣ ਮੈਨੂੰ ਮੈਂ ਕੁਛ ਕਰ ਲਿਆ ਨਾ, ਕੁਛ ਖਾ ਕੇ ਮਰ ਗਿਆ, ਫਿਰ ਪਿੱਟੇਂਗੀ ਨਾਲ ਕਿਸੇ ਦੇ ਸਾਹਮਣਾ, ਸਾਰਾ ਕੁਝ ਇੱਥੇ ਹੀ ਰੁੱਝੂਗਾ।
ਆਹੋ, ਉਹ ਰਹਿਣ ਦੇ, ਰਹਿਣ ਦੇ, ਗੱਲਾਂ ਹੀ ਐ। ਅੱਗੇ ਮੈਂ ਕੁਛ ਖਾ ਕੇ ਮਰ ਗਿਆ, ਬਾਜਾ ਬਣਿਆ, ਮਰਦਾ ਮਰ ਜਾ, ਤਾਂ ਮੈਂ ਰੰਡੀ ਚੰਗੀ ਆ। ਹੂੰ।
ਦੇਖ ਲਾ, ਮੈਂ ਉਮੀਦ ਸੱਚੀ ਕੁਛ ਨਾ ਕੁਛ ਕਰ ਲੂੰਗਾ। ਮੈਂ ਬਹੁਤ ਔਖਾ ਹੋ ਗਿਆ, ਤੂੰ ਮੈਨੂੰ ਹਰ ਵਾਰੀ ਤੂੰ ਇੰਨਾ ਪਰੇਸ਼ਾਨ ਕਰਦੀ ਐ ਮੇਰੀ, ਤੂੰ ਤਾਂ ਕੋਈ ਜ਼ਿੰਮੇਵਾਰੀ ਸਮਝਦੀ ਨਹੀਂ। ਜਦੋਂ ਮਰਜ਼ੀ ਵਗ ਜਾ, ਕਦੇ ਭਾਈ ਨੂੰ ਫੋਨ ਕਰਦੇ, ਕਦੇ ਭਰਜਾਈ ਨੂੰ ਫੋਨ, ਮੈਨੂੰ ਕੁਛ ਲਿਆਉਂਦਾ ਨਹੀਂ, ਕਦੇ ਸਹੇਲੀਆਂ ਦਾ। ਤੂੰ ਮੇਰਾ ਸਹੇਲੀਆਂ ਕੋਲੇ ਜਲੂਸ ਕੱਢ ਰਿਹਾ। ਕੀ ਮਾੜਾ ਕਰਤਾ ਮੈਂ? ਕਿਹੜੀ ਚੀਜ਼ ਦੀ ਕਮੀ ਰੱਖੀ ਐ? ਤੈਂ ਆਈਫੋਨ ਮੰਗਿਆ, ਤੈਨੂੰ ਆਈਫੋਨ ਲੈ ਕੇ ਦਿੱਤਾ। ਤੈਂ ਘੜੀ ਮੰਗੀ, ਤੈਨੂੰ ਘੜੀ ਲੈ ਕੇ ਦਿੱਤੀ। ਪੰਦਰਾਂ ਪੰਦਰਾਂ ਹਜ਼ਾਰ ਦਾ ਸੂਟ ਪਾਉਣੀ ਐ, ਹੋਰ ਮੈਂ ਹੁਣ ਫਾਹਾ ਲੈ ਲਾਂ?
ਨਾ ਜਦੋਂ ਮੇਰੀ ਕਿਸੇ ਸਹੇਲੀ ਦੀ ਪਾਰਟੀ ਹੁੰਦੀ ਆ, ਉਦੋਂ ਤੁਸੀਂ ਮੇਰੇ ਨਾਲ ਹੀ ਕਰਨਾ ਹੁੰਦਾ ਹੈ। ਮੇਰੀ ਗੱਲ ਸੁਣ ਲੈ, ਜੇ ਤੂੰ ਮੈਨੂੰ ਰੱਖਣਾ ਹੈ, ਮੇਰੀਆਂ ਤੈਨੂੰ ਸਾਰੀਆਂ ਇੱਛਾਵਾਂ ਪੂਰੀਆਂ ਕਰਨੀਆਂ ਪੈਣਗੀਆਂ, ਨਹੀਂ ਤਾਂ ਡੰਡੀ ਲੱਗ ਚਾਹੇ ਮਰਦਾ ਹੈ।
ਕੱਲ ਨੂੰ ਮਰਦਾ, ਅੱਜ ਮਰ।
ਚੱਲ ਇਹ ਵੀ ਮੈਂ ਤੇਰਾ ਸ਼ੌਂਕ ਪੂਰਾ ਕਰੇ ਦਿੰਨਾ। ਹੁਣ ਤੂੰ ਇਹ ਵੀ ਇਹ ਵੀ ਚੀਜ਼ ਦੇਖ ਲੈ। ਰੋਜ਼ ਦਾ ਤੁਹਾਡਾ ਸਿਆਪਾ ਨਵੀੜੀ ਦਿੰਨਾ ਮੈਂ, ਫੇਰ ਨਾ ਕਹੀਂ ਚੰਗਾ। ਚੱਲ, ਨਾਲੇ ਲੱਗੂ ਤੇਰੇ ਭਾਈ ਨੂੰ ਪਤਾ, ਨਾਲੇ ਲੱਗੂ ਤੇਰੀ ਭਰਜਾਈ ਨੂੰ ਪਤਾ, ਸਾਰਿਆਂ ਨੂੰ ਪਤਾ ਲੱਗੂ। ਨਾਲੇ ਮੈਂ ਕਰਕੇ ਅੱਜ ਕੰਮ ਤੇਰਾ ਕਰ ਹੀ ਦੇਣਾ ਬਸ।
ਸਾਰੇ ਫੂਕਣੇ ਮੈਨੂੰ ਫੂਕਣੇ ਪੈਂਦੇ, ਆਪ ਤਾਂ ਨਿਕਲ ਗਿਆ ਲੈ ਕੇ ਮੋਟਰਸਾਈਕਲ ਹੈ। ਸ਼ਰਮ ਨਹੀਂ ਮੰਨਦਾ ਵੀ ਮੈਂ ਘਰੇ ਕੋਈ ਕੰਮ ਕਰਦਿਆਂ ਜਮਾ ਨਹੀਂ। ਮੈਨੂੰ ਮੈਨੂੰ ਹਰੇਕ ਚੀਜ਼ ਦਾ ਫਾਹਾ ਦੇ ਦੂ, ਪਰ ਇੱਛਾ ਮੇਰੀ ਕੋਈ ਪੂਰੀ ਨਹੀਂ ਕਰਨੀ, ਚੀਜ਼ ਮੈਨੂੰ ਕੋਈ ਨਹੀਂ ਲਿਆ ਕੇ ਦੇਣੀ। ਪਤਾ ਨਹੀਂ ਕਿਹੋ ਜਿਹਾ ਬੰਦਾ ਮੇਰੇ ਪੱਲੇ।
ਕੀ ਗੱਲ ਭਾਈ ਜੱਗੀ, ਬਾਹਲੀ ਮੋਟਰਸਾਈਕਲ ਜਿਹਾ ਭਜਾਈ ਜਾਂਦਾ ਸੀ, ਹਰਖ 'ਚ ਕੋਈ ਗੱਲਬਾਤ ਤਾਂ ਨਹੀਂ ਹੋ ਗਈ?
ਅਹ ਜੇਠ ਜੀ, ਤੁਹਾਨੂੰ ਪਤਾ ਤਾਂ ਹੈ ਉਹਦੇ ਸੁਭਾਅ ਦਾ, ਬਾਹਰੋਂ ਕਿਸੇ ਨਾਲ ਆਇਆ ਹੋਊਗਾ, ਭਖਿਆ ਭਖਾਇਆ ਲੰਘ ਗਿਆ ਹੋਊ ਇੱਧਰ ਨੂੰ ਖੇਤ ਬੰਨੀ। ਕਿਵੇਂ ਸੀ?
ਉਹ ਤਾਂ ਹਰਖ ਜੇ 'ਚ ਜਾਂਦਾ ਸੀ ਖਾਸਾ ਭਜਾਈ ਮੋਟਰਸਾਈਕਲ, ਮਹਾ ਕਿਤੇ ਘਰੇ ਕੋਈ ਲੜ ਲੁੜ ਕੇ ਕੁਛ।
ਕੋਈ ਹੁਣ ਕੀ ਕਹਿ ਸਕਦੇ ਆ ਵੀ ਕਿਸੇ ਨਾਲ ਲੜਿਆ ਹੋਊਗਾ। ਮੈਂ ਤਾਂ
ਭਾਬੀ, ਭਾਬੀ, ਉਹ ਦੇਖੀ, ਨਹਿਰ ਤੇ ਗਲ ਫਰਾਹਾ ਲੈ ਗਿਆ।
ਗਲ ਫਰਹਾ।
ਗਲ ਫਰਾਹਾ ਲੈ ਗਿਆ?
ਹਾਂ, ਉਹਦਾ ਚੜ ਗਿਆ ਗੱਡੀ।
ਤੂੰ ਮੈਂ ਮਰ ਜਾ, ਮੈਂ ਤਾਂ ਪੱਟੀ ਗਈ ਵੇ, ਉਹਨੂੰ ਲਾ ਲਾ ਜਾ ਕੇ। ਹਾਏ ਵੇ।